ਲੋਕਾਂ ਨੂੰ ਲਾਰੇ ਲਾ ਕੇ, ਵੋਟਾਂ ਲੈ ਕੇ ਝੂਠੇ ਬਣਨ ਵਾਲੇ ਲੀਡਰਾਂ ਤੋਂ ਮੈਂ ਲੋਕਾਂ ਨੂੰ, ਆਪਣੇ ਲੋਕਾਂ ਨੂੰ ਸੁਚੇਤ ਕਰਦਾ ਹਾਂ ਆਪਣੀ ਕਵਿਤਾ ਦੀਆਂ ਕੁਝ ਲਾਈਨਾਂ ਨਾਲ। ਲੋਕੋ ਬਾਜ ਆ ਜੋ ਝੂਠੇ ਲੀਡਰਾਂ ਤੋਂ, ਇਹਨਾਂ ਦੇਸ਼ ਨੂੰ ਬਿਲੇ ਲਗਾ ਛੱਡਣਾ। ਇਹਨਾਂ ਦੇਸ਼ ਦਾ ਕੁਝ ਵੀ ਛੱਡਿਆ ਨਹੀਂ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ। ਇਹਨਾਂ ਰੱਜ ਕੇ ਸਾਡੇ ਅਰਮਾਨ ਖੋਹੇ, ਓ ਰਤਾ ਹੱਥ ਵੀ ਇਹਨਾਂ ਦਾ ਰੁਕਿਆ ਨਾ। ਬਾਹਵਾਂ ਚੁੱਕ ਕੇ ਅਸੀਂ ਜਾਂ ਹੱਕ ਮੰਗੇ, ਇਹਨਾਂ ਸਾਡਿਆਂ ਹੱਥਾਂ ਤੇ ਥੁੱਕਿਆ ਨਾ। ਅਸੀਂ ਆਪਣਾ ਸਮਝ ਕੇ ਵੋਟ ਪਾਈ, ਇਹਨਾਂ ਵੋਟ ਦਾ ਸਿਲਾ ਵੀ ਤਾਰਿਆ ਨਾ। ਸਾਨੂੰ ਮਹਿੰਗ ਉਬਾਲਿਆ ਦੁੱਧ ਵਾਂਗੂੰ, ਇਹਨਾਂ ਪਾਣੀ ਦਾ ਛਿੱਟਾ ਵੀ ਮਾਰਿਆ ਨਾ। ਇਹ ਤਾਂ ਦੇਸ਼ ਦੀ ਪੂੰਜੀ ਨੂੰ ਨਾਗ ਬਣ ਕੇ ਆਪੂੰ ਸਾਂਭ ਲੈਂਦੇ ਤੇ ਆਪੂੰ ਖੱਟ ਜਾਂਦੇ। ਵਾਅਦੇ ਕਰਦੇ ਨੇ ਕੱਚੇ ਮਹਿਬੂਬ ਵਾਂਗੂੰ, ਆਪੇ ਥੁੱਕ ਕੇ ਤੇ ਆਪੇ ਚੱਟ ਜਾਂਦੇ। ਕਾਰਖਾਨਿਆਂ ਦੀਆਂ ਮਘਦੀਆਂ ਚਿਮਨੀਆਂ ਚੋਂ ਸਾਡੇ ਵਲਵਲੇ ਨਿਕਲਦੇ ਧੂੰ ਬਣ ਕੇ। ਅਫਸਰਸ਼ਾਹੀ ਦੀ ਕਾਰ ਦੇ ਵੇਗ ਮੂਹਰੇ ਸਾਡੇ ਉੱਡਦੇ ਅਰਮਾਨ ਨੇ ਰੂੰ ਬਣ ਕੇ। ਸੀਨਾ ਜ਼ੋਰੀਆਂ ਨੇ ਹਿਰਦੇ ਸਾੜ ਸੁੱਟੇ ਤੇ ਸੜਿਆਂ ਹੋਇਆਂ ਦੀ ਆਓ ਸੰਭਾਲ ਕਰੀਏ। ਜਿਹਨੂੰ ਰਾਠ ਉਧਾਲ ਕੇ ਲੈ ਗਏ ਨੇ, ਆਪਣੀ ਕਿਸਮਤ ਦੀ ਫੇਰ ਪੜਤਾਲ ਕਰੀਏ। ਜੇਕਰ ਅੱਜ ਨਾ ਹੱਕਾਂ ਦੀ ਗੱਲ ਕੀਤੀ, ਤੁਹਾਡੇ ਬੱਚਿਆਂ ਦੇ ਦੀਂਹਦੇ ਚੋਲ ਜਲਦੇ। ਖੇਤਾਂ ਵਿੱਚ ਪੰਜਾਬ ਦੇ ਬੋਲ ਜਲਦੇ, ਮੇਰੇ ਗੀਤ ਜਲਦੇ ਤੇ ਤੁਹਾਡੇ ਘੋਲ ਜਲਦੇ। ਖੇਤਾਂ ਵਿੱਚ ਪੰਜਾਬ ਦੇ ਬੋਲ ਜਲਦੇ, ਮੇਰੇ ਗੀਤ ਜਲਦੇ ਤੇ ਤੁਹਾਡੇ ਘੋਲ ਜਲਦੇ।